ਪੂਰੇ ਦੇਸ਼ ਭਰ ਦੇ ਨਾਲ ਨਾਲ ਫਗਵਾੜਾ ਵਿਖੇ ਵੀ ਮੁਸਲਮਾਨ ਭਾਈਚਾਰੇ ਵੱਲੋਂ ਵੱਖ-ਵੱਖ ਧਰਮਾਂ ਦੇ ਲੋਕਾਂ ਨਾਲ ਮਿਲ ਕੇ ਈਦ ਉਲ ਫਿਤਰ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਮੁਸਲਮਾਨ ਭਾਈਚਾਰੇ ਵੱਲੋਂ ਪਲਾਹੀ ਰੋਡ ਵਿਖੇ ਈਦ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਹੀ ਮੁਸਲਮਾਨ ਭਾਈਚਾਰੇ ਨੇ ਇੱਕ ਦੂਸਰੇ ਨੂੰ ਗਲੇ ਮਿਲ ਕੇ ਭਾਈਚਾਰਕ ਸਾਂਝ ਦਾ ਸਬੂਤ ਦਿੰਦਿਆਂ ਈਦ ਉਲ ਫਿਤਰ ਦੀ ਮੁਬਾਰਕਬਾਦ ਵੀ ਦਿੱਤੀ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਸਮੂਹ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਇਹ ਦਿਹਾੜਾ ਜਿੱਥੇ ਮੁਸਲਮਾਨ ਭਾਈਚਾਰੇ ਲਈ ਇੱਕ ਵਿਸ਼ੇਸ਼ ਮਹੱਤਵ ਰੱਖਦਾ ਹੈ, ਉੱਥੇ ਹੀ ਆਪਸੀ ਭਾਈਚਾਰਕ ਸਾਂਝ ਨੂੰ ਵੀ ਮਜ਼ਬੂਤ ਕਰਦਾ ਹੈ। ਉਨ੍ਹਾਂ ਆਖਿਆ ਕਿ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਸਭ ਧਰਮਾਂ ਦੇ ਦਿਹਾੜੇ ਮਨਾਉਣੇ ਚਾਹੀਦੇ ਹਨ। ਬੁਲਾਰਿਆਂ ਨੇ ਆਖਿਆ ਕਿ ਭਾਰਤ ਦੇ ਲੋਕ ਇੱਕ ਹਨ ਤੇ ਇੱਕ ਹੀ ਰਹਿਣਗੇ ਤੇ ਸਾਨੂੰ ਸਾਰਿਆਂ ਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਸਲਮਾਨ ਭਾਈਚਾਰੇ ਦੇ ਨੁਮਾਇੰਦੇ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਈਦ ਦੇ ਇਸ ਪਾਕ ਦਿਹਾੜੇ ਤੇ ਫਗਵਾੜੇ ਦੇ ਸਾਰੇ ਮੁਸਲਮਾਨਾਂ ਵੱਲੋਂ ਪੂਰੇ ਫਗਵਾੜਾ ਵਾਸੀਆਂ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਾਂ। ਅਤੇ ਨਾਲ ਹੀ ਮੈਂ ਅੱਲਾਹ ਤਾਲਾ ਤੋਂ ਇਹ ਦੁਆ ਕਰਦਾ ਕਿ ਅੱਲਾਹ ਤਾਲਾ ਮੇਰੇ ਭਾਰਤ ਦੇਸ਼ ਦੇ ਹਰ ਬੰਦੇ ਦੇ, ਹਰ ਸ਼ਖਸ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਤਰੱਕੀ ਲੈ ਕੇ ਆਵੇ। ਤੇ ਨਾਲ ਹੀ ਮੈਂ ਅੱਲਾਹ ਕੋਲ ਇਹ ਵੀ ਦੁਆ ਕਰਦਾ ਕਿ ਸਾਡਾ ਆਪਸੀ ਭਾਈਚਾਰਾ ਇਸ ਦੇਸ਼ ਦਾ ਇਵੇਂ ਹੀ ਬਣਿਆ ਰਵੇ ਤੇ ਅਸੀਂ ਆਪਣੀਆਂ ਈਦਾਂ, ਦੀਵਾਲੀਆਂ ਤੇ ਗੁਰਪੁਰਬ ਇਦਾਂ ਹੀ ਪਿਆਰ ਨਾਲ ਮਨਾਉਂਦੇ ਰਹੀਏ ਤੇ ਇੱਕ ਦੂਜੇ ਦੇ ਕੰਮ ਆਉਂਦੇ ਰਹੀਏ।
ਇਸੇ ਤਰ੍ਹਾਂ ਹੀ ਮਦੀਨਾ ਮਸਜਿਦ ਪਿੰਡ ਪਲਾਹੀ ਵਿਖੇ ਵੀ ਮੁਸਲਿਮ ਆਗੂ ਸਰਵਰ ਗੁਲਾਮ ਸੱਬਾ ਦੀ ਅਗਵਾਈ ਹੇਠ ਈਦ ਉਲ ਫਿਤਰ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਈਦ ਉਲ ਫਿਤਰ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਹੀ ਸਰਵਰ ਗੁਲਾਮ ਸੱਬਾ ਨੇ ਸਮੂਹ ਦੇਸ਼ ਵਾਸੀਆਂ ਨੂੰ ਈਦ ਉਲ ਫਿਤਰ ਦੀ ਮੁਬਾਰਕਬਾਦ ਦਿੰਦਿਆਂ ਆਪਸੀ ਭਾਈਚਾਰਕ ਦੀ ਸਾਂਝ ਮਜ਼ਬੂਤ ਕਰਨ ਦਾ ਸੰਦੇਸ਼ ਦਿੱਤਾ। ਇਸ ਦੌਰਾਨ ਸਮੂਹ ਮੁਸਲਮਾਨ ਭਾਈਚਾਰੇ ਨੇ ਇੱਕ ਦੂਸਰੇ ਦੇ ਗਲ ਲਾ ਕੇ ਇੱਕ ਦੂਸਰੇ ਨੂੰ ਵਧਾਈਆਂ ਵੀ ਦਿੱਤੀਆਂ।
ਈਦ ਉਲ ਫਿਤਰ ਦਾ ਇਹ ਤਿਉਹਾਰ ਰਮਜ਼ਾਨ ਉਲ ਮੁਬਾਰਕ ਦੇ ਪਵਿੱਤਰ ਮਹੀਨੇ ਬਾਅਦ ਜਿਹੜਾ ਸਾਨੂੰ ਇਨਾਮ ਦੀ ਖੁਸ਼ੀ ਵਿੱਚ ਅੱਲਾਹ ਰੱਬੁਲ ਇੱਜ਼ਤ ਵੱਲੋਂ ਮਿਲਿਆ, ਅੱਜ ਅਸੀਂ ਉਸ ਈਦ ਉਲ ਫਿਤਰ ਦੀ ਜਿਹੜੀ ਨਮਾਜ਼ ਆ ਔਰ ਉਸ ਤਿਉਹਾਰ ਨੂੰ ਪੂਰੇ ਦੇਸ਼ ਵਿੱਚ ਬੜੇ ਹਰਸ਼ੋ ਉਲਾਸ ਨਾਲ ਮਨਾ ਰਹੇ ਹਾਂ। ਇਸੇ ਤਰ੍ਹਾਂ ਹੀ ਅੱਜ ਈਦ ਉਲ ਫਿਤਰ ਦੀ ਨਮਾਜ਼ ਮਸਜਿਦ ਉਮਰ ਨਾਈਆਂ ਵਾਲਾ ਚੌਂਕ ਵਿਖੇ ਇਮਾਮ ਜ਼ਿਆਉਲ ਹਕ ਸਾਹਿਬ ਕਾਸਮੀ ਨੇ ਅਦਾ ਕਰਾਈ ਔਰ ਮਦੀਨਾ ਮਸਜਿਦ ਪਲਾਹੀ ਵਿਖੇ ਮੌਲਾਨਾ ਨਸੀਮ ਅਹਿਮਦ ਕਾਸਮੀ ਨੇ ਈਦ ਉਲ ਫਿਤਰ ਦੀ ਨਮਾਜ਼ ਅਦਾ ਕਰਾਈ, ਜਿੱਥੇ ਅਸੀਂ ਨਮਾਜ਼ ਅਦਾ ਕਰਨ ਤੋਂ ਬਾਅਦ ਇੱਕ ਦੂਜੇ ਨਾਲ ਗਲੇ ਮਿਲ ਕੇ, ਆਪਣੇ ਗਿਲੇ ਸ਼ਿਕਵੇ ਭੁਲਾ ਕੇ, ਪਿਆਰ ਔਰ ਮੁਹੱਬਤ ਨਾਲ ਇੱਕ ਦੂਜੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਹੈ, ਉੱਥੇ ਹੀ ਅਸੀਂ ਦੇਸ਼ ਦੀ ਅਮਨ ਓ ਅਮਾਨ ਲਈ ਔਰ ਤਰੱਕੀ ਲਈ, ਤਰੱਕੀ ਔਰ ਖੁਸ਼ਹਾਲੀ ਲਈ ਦੁਆ ਵੀ ਕੀਤੀ ਹੈ ਕਿ ਅੱਲਾਹ ਰੱਬੁਲ ਇੱਜ਼ਤ ਜਿਹੜਾ ਸਾਡੇ ਦੇਸ਼ ਨੂੰ ਇਸੇ ਤਰ੍ਹਾਂ ਹੀ ਅਮਨ ਔਰ ਈਮਾਨ ਦਾ, ਪਿਆਰ ਔਰ ਮੁਹੱਬਤ ਦਾ ਜਿਹੜਾ ਗਲਵਾੜਾ ਬਣਾਈ ਰੱਖੇ। ਸੋ ਅਸੀਂ ਇੱਕ ਵਾਰ ਫੇਰ ਸਾਰੇ ਦੇਸ਼ ਵਾਸੀਆਂ ਨੂੰ ਔਰ ਇਲਾਕਾ ਵਾਸੀਆਂ ਨੂੰ ਈਦ ਉਲ ਫਿਤਰ ਦੀ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।
ਅਸਲਾਮ ਵਾਲੇਕਮ ਜੀ, ਮੈਂ ਤੁਹਾਡਾ ਆਪਣਾ ਫਿਰੋਜ਼ ਖਾਨ। ਅੱਜ ਪਲਾਹੀ ਦੇ ਵਿੱਚ ਮੈਂ ਮਸਜਿਦ ਦੇ ਵਿੱਚ ਨਮਾਜ਼ ਪੜ੍ਹਨ ਵਾਸਤੇ ਆਇਆ ਸੀ ਔਰ ਮੇਰੇ ਸਾਰੇ ਮੁਸਲਮਾਨ ਭਾਈਚਾਰੇ ਨੂੰ ਮੇਰੇ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਭਾਈਚਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਈਦ ਦੀਆਂ। ਤੇ ਹੁਣ ਨਵਰਾਤਰੇ ਵੀ ਚੱਲ ਰਹੇ ਨੇ, ਉਹਨਾਂ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਅੱਲਾ ਕਰੇ ਅਸੀਂ ਅਮਨ ਸ਼ਾਂਤੀ ਦੇ ਵਿੱਚ ਰਹੀਏ ਤੇ ਸਾਰੇ ਦੇਸ਼ ਦੇ ਵਿੱਚ ਸਾਰੇ ਭਾਈਚਾਰੇ ਮਿਲ ਜੁਲ ਕੇ ਰਹਿਣ ਤੇ ਮੁਹੱਬਤ ਨਾਲ ਰਹਿਣ, ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਕੋਈ ਕਲੇਸ਼ ਨਾ ਕੀਤਾ ਜਾਵੇ। ਸਾਰੇ ਬੜੇ ਪਿਆਰ ਨਾਲ ਈਦ ਮਨਾਓ ਤੇ ਬੜੇ ਪਿਆਰ ਨਾਲ ਨਵਰਾਤੇ ਮਨਾਓ। ਸਭ ਤਿਉਹਾਰਾਂ ਦਾ ਦੇਸ਼ ਹੈ ਸਾਡਾ ਦੇਸ਼, ਤੇ ਅਮਨ ਸ਼ਾਂਤੀ ਦੇ ਨਾਲ ਰਹੀਏ ਅਸੀਂ, ਮੁਹੱਬਤ ਦਾ ਸੁਨੇਹਾ ਦਈਏ ਸਾਰਿਆਂ ਨੂੰ। ਫਿਰ ਤੋਂ ਈਦ ਮੁਬਾਰਕ, ਨਰਾਤੇ ਮੁਬਾਰਕ।